ਆਜੋ ਦਰਸ਼ਨ ਕਰਾਉਣੇ ਜੀ ਬਾਉਲੀ ਸਾਹਿਬ ਦੇ। ਆ ਫੜ, ਹੱਥ ਨਾ ਮੂਹਰੇ ਕਰ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ 132 ਪੌੜੀਆਂ ਦੇ, ਜੋ ਬਾਉਲੀ ਸਾਹਿਬ ਆ ਨੀਚੇ ਤੁਸੀਂ ਦੇਖ ਸਕਦੇ ਹੋ। ਆਪਾਂ ਐਂਡ ਤੇ ਚੱਲਾਂਗੇ, ਬਾਉਲੀ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਉਹਨਾਂ ਨੂੰ ਚੜਾ ਦੇ। ਯੂ ਵੀ ਸਲੋ ਸਲੋ ਜਾਣਾ।
ਵਾਹਿਗੁਰੂ ਵਾਹਿਗੁਰੂ। ਕਰੋ ਜੀ ਦਰਸ਼ਨ ਪਵਿੱਤਰ ਬਾਉਲੀ ਸਾਹਿਬ ਦੇ। 132 ਪੌੜੀਆਂ ਦੇ ਬਾਉਲੀ ਸਾਹਿਬ ਆ, ਵਾਹਿਗੁਰੂ। ਕਰੋ ਦਰਸ਼ਨ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ।
ਥੋੜੀ ਸਲਿੱਪਰੀ ਹੈ, ਪਾਣੀ ਹੈ, ਧਿਆਨ ਨਾਲ ਜਾਣਾ।
ਵਾਹਿਗੁਰੂ। ਦੇਖੋ ਜੀ, ਆਹ ਚੀਜ਼ ਆ, ਇਹਨੇ ਤੁਸੀਂ ਦਰਸ਼ਨ ਕੀਤੇ 132 ਪੌੜੀਆਂ ਦੇ ਪਵਿੱਤਰ ਬਾਉਲੀ ਸਾਹਿਬ ਦੇ।
ਮੰਮੀ ਰੁਕ ਜਾਓ। ਮੰਮੀ ਦਾ ਸਮਾਨ ਲੈ ਲਓ।
ਇਹਨਾਂ ਨੇ ਵੀ ਕਰ ਲਏ ਦਰਸ਼ਨ।
ਹੁਣ ਤੇ ਨਿਕਲ ਨਹੀਂ ਗਿਆ।
ਚਲੋ, ਉਹ ਦੇਖੋ ਸੰਗਤ ਜੀ, ਸਾਹਮਣੇ ਦੇਖ ਸਕਦੇ ਹੋ ਤੁਸੀਂ ਟੌਪ ਦੇ ਉੱਤੇ ਜਾ ਕੇ 132 ਪੌੜੀਆਂ ਟੋਟਲ, ਤੇ ਉੱਥੋਂ ਸੰਗਤ ਆ ਰਹੀ ਹੈ ਬਹੁਤ ਉੱਚੇ ਜਾ ਕੇ। ਵਾਹਿਗੁਰੂ ਵਾਹਿਗੁਰੂ, ਬਹੁਤ ਉੱਚੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 132 ਪੌੜੀਆਂ। ਉਹ ਈਸ਼ਵਰੀ ਕਿੱਦਾਂ ਜਾਂਦਾ ਭੱਜਿਆ। ਸਾਰਾ ਵਿਆਹ ਵੇਲੇ ਆ ਹੋ ਜਾਵੇ ਜੀ ਦਰਸ਼ਨ ਕਰਨ ਦਾ ਤੁਹਾਨੂੰ ਭਾਵ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹ ਨਹੀਂ ਮਿਲਦਾ।